So guys, hello and welcome back to my YouTube channel. So ਜਿਵੇਂ ਕਿ ਅੱਜ ਹੋ ਗਿਆ ਗਿਆਰਾਂ ਸਤੰਬਰ ਤੇ ਅੱਜ ਆਪਣੇ ਵੀਰ ਜਸਕਰਨ ਸਿੰਘ ਦਾ ਬਰਥਡੇ ਹੈਗਾ ਵਾ, ਜੋ ਕਿ ਹੈਗਾ ਵਾ ਦੁਬਈ ਦੇ ਵਿੱਚ। ਤੇ ਉਹਦੇ ਜਿਹੜੇ ਬਰਥਡੇ ਦੇ ਆਪਾਂ ਜਿਹੜਾ ਵਾ ਥੋੜ੍ਹਾ ਜਿਹਾ ਇੱਥੇ ਫੰਕਸ਼ਨ ਵਗੈਰਾ ਕੀਤਾ ਵਾ ਪਿੰਡ 'ਚ, ਤੇ ਬਾਕੀ ਖਾਣ ਪੀਣ ਦਾ ਪ੍ਰੋਗਰਾਮ ਵੀ ਹੈਗਾ ਵਾ, ਪਾਠ ਵੀ ਕਰਾਇਆ ਗਿਆ ਵਾ। ਤੇ ਇੱਥੋਂ ਚਲੋ ਆਪਾਂ ਬਰਥਡੇ ਦਾ ਥੋੜ੍ਹੀ ਜਿਹੀ ਸੈਲੀਬ੍ਰੇਸ਼ਨ ਦੇਖ ਕੇ, ਥੋੜ੍ਹੀ ਜਿਹੀ ਕਲਿੱਪਸ ਇੱਥੋਂ ਲੈ ਕੇ, ਫਿਰ ਆਪਾਂ ਅੱਗੇ ਜਿਹੜਾ ਵਾ ਜਾਣਾ ਵਾ ਉੱਥੇ ਬਾਬਾ ਪਾਲਾ ਜੀ ਦੀ ਅੱਜ ਬਰਸੀ ਵੀ ਜਿਵੇਂ ਕਿ ਹੈਗੀ ਹੈ, ਤੇ ਉੱਥੇ ਜਿਹੜਾ ਵਾ ਥੋੜ੍ਹਾ ਜਿਹਾ ਉੱਥੇ ਵੀ ਪ੍ਰੋਗਰਾਮ ਹੋਣਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਤੇ ਟਰਾਈ ਕਰਾਂਗੇ ਬਾਬਾ ਬਕਾਲਾ ਸਾਹਿਬ ਵੀ ਫਿਰ ਆਪਾਂ ਮੱਥਾ ਟੇਕ ਲਾਂਗੇ, ਤੇ ਸਾਰਾ ਆਪਾਂ ਇਸੇ ਵਲੌਗ ਦੇ ਵਿੱਚ ਕੈਪਚਰ ਕਰਾਂਗੇ। ਸੋ ਦੇਖੋ ਤੇ ਇੰਜੋਏ ਕਰੋ। ਤੇ ਬਾਕੀ ਆ ਵੀਰਾਂ ਦੀ ਲੁੱਕ ਚੈੱਕ ਕਰੋ, ਕੁੜਤੇ ਪਜਾਮੇ ਵਾਲੇ ਵੀਰ ਆਪਣੇ, ਇਹ ਵੀ ਆਪਣੇ ਭਰਾ ਹੀ ਆ ਸਾਰੇ, ਠੀਕ ਹੈ ਜੀ। ਤੇ ਯਾਦ ਰੱਖੋ ਸ਼ਕਲਾਂ ਇਹਨਾਂ ਦੀਆਂ, ਕਦੇ ਵੀ ਮਿਲਣ ਇਹਨਾਂ ਨੂੰ ਪੂਰੀ ਰਿਸਪੈਕਟ ਦੇਣੀ, ਠੀਕ ਹੈ ਜੀ। ਚੰਗਾ ਜੀ, ਕਰਦੇ ਕੰਟੀਨਿਊ।
ਬਾਬਾ ਛੱਡਣ ਚੱਲੇ ਆ, ਬਾਬਾ ਛੱਡਣ ਚੱਲੇ।
ਕੱਢਤਾ ਉਹਨੇ।
ਕੀ ਪਤਾ ਕੀ ਕਿਹਾ ਬਾਬੇ ਨੇ।
ਇਹ ਬਣ ਗਈ ਆ।
ਆਂਜੋ ਗਿਆਨੀ ਜਿਹੜੇ ਬੜੇ ਪਿਆਰ ਨਾਲ ਬਚਪਨ ਤੋਂ ਲੈ ਕੇ ਛੋਟੇ ਛੋਟੇ ਹੁੰਦੇ ਆ, ਮਹਾਰਾਜ ਦੇ ਘਰ ਸਾਹਿਬ ਦੀ ਸੇਵਾ ਕਰਦੇ ਆ। ਉਹ ਅੱਜ ਮਹਾਰਾਜ ਦੇ ਬਚਪਨ ਸਾਹਿਬ ਦੇ ਸਾਰਾ ਵੀ ਹਾਜ਼ਰੀ ਲਾਉਂਦੇ ਆ ਤੇ ਕੋਈ ਸੰਸਾਰ ਨਾਲ ਸੇਵਾ ਲੱਗੇ ਉੱਥੇ ਪਹੁੰਚ ਗਏ ਔਰ ਮਨ ਬਾਣੀ ਕਰਕੇ
ਰੋਟੀਆਂ ਗਊਆਂ ਜੱਗ ਤੇ ਹੋ ਕਾਲੀ ਬਾਬਾ ਪਾਲਾ ਸਿੰਘ ਜੀ ਕੋਈ ਰੂਹ ਨਿਰਾਲੀ, ਬਾਬਾ ਪਾਲਾ ਸਿੰਘ ਜੀ ਕੋਈ ਰੂਹ ਨਿਰਾਲੀ।
ਗੁਰਵਿੰਦਰ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਸੇਵਾ ਕਰ ਰਿਹਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਧੱਕੇ ਨਾ ਮਾਰੋ ਵਾਹਿਗੁਰੂ ਜੀ, ਧੱਕੇ ਨਾ ਮਾਰੋ।
ਵੇਖੋ, ਇਹਦਾ ਰਾਹ ਬੰਦ ਕਰੋ ਜੀ, ਏਦਾਂ ਸਾਰੇ ਜਾਣੇ ਨਾ ਆਉਣ ਮੇਰੇ ਵੀਰ।
ਪੂਰੇ ਸਭ ਦੇ ਚਾਵਾਂ ਨੂੰ ਬਣਾ ਦੀਆਂ
ਆਪੋ ਆਪਣੇ ਮੋਬਾਈਲ, ਪਰਸ
ਯਾਰਾਂ ਨੂੰ ਵਿੱਚੋਂ
ਤੇ ਆਪਣੇ ਨਿੱਕੇ ਵੱਡੇ ਜਵਾਕਾਂ ਦਾ।
ਓ ਜਾਣੇ ਆ ਚੱਲੀਏ ਓਏ।
So guys, finally ਹੁਣ ਜਿਹੜਾ ਆਪਾਂ ਘਰੇ ਵਾਪਿਸ ਆ ਗਏ ਹਾਂ। ਅਤੇ ਮੇਲੇ ਦੀ ਗੱਲ ਕਰੀਏ ਤਾਂ ਮੇਲੇ ਦੇ ਵਿੱਚ ਜਿਹੜਾ ਸੀਗਾ ਰਸ਼ ਬਹੁਤ ਹੀ ਬਹੁਤ ਹੀ ਜ਼ਿਆਦਾ ਸੀਗਾ ਅਤੇ ਉੱਥੇ ਜਿਹੜਾ ਸੀਗਾ ਬਹੁਤ ਜ਼ਿਆਦਾ ਧੱਕੇ ਵਗੈਰਾ ਮਾਰ ਰਹੇ ਸੀਗੇ ਲੋਕੀ। ਐਂਡ ਜਿਹੜਾ ਸੀਗਾ ਕੋਈ ਵੀ ਡਿਸਿਪਲਨ ਨਾਮ ਦਾ ਇੱਕ ਵੀ ਪਰਸੈਂਟ ਮੇਰੇ ਕੋਲ ਕੋਈ ਵੀ ਹਿੱਸਾ ਨਹੀਂ ਮੈਨੂੰ ਲੱਗਿਆ ਉੱਥੇ। ਅਤੇ ਉੱਥੇ ਜਿਹੜਾ ਸੀਗਾ ਕੋਈ ਮੈਨੇਜਮੈਂਟ ਹੈ ਹੀ ਨਹੀਂ ਸੀਗੀ ਕਿ ਹਾਂ ਵੀ ਕਿਸ ਇੱਕ ਰੋਅ ਦੇ ਵਿੱਚ ਜਿਹੜਾ ਵਾ ਅੱਗੇ ਨੂੰ ਜਾਣਗੇ ਲੋਕੀ ਐਂਡ ਦੂਸਰੀ ਰੋਅ ਦੇ ਵਿੱਚ ਉਹ ਕੋਈ ਵਾਪਿਸ ਨੂੰ ਆਉਣਗੇ। ਸਾਰੇ ਹੀ ਮਤਲਬ ਧੱਕੋ ਧੱਕੀ ਕਰ ਰਹੇ ਸੀਗੇ, ਕੁਛ ਮਜ਼ਾ ਨਹੀਂ ਬਿਲਕੁਲ ਵੀ ਆਇਆ ਵੈਸੇ। ਬਾਕੀ ਚਲੋ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕੀਤੇ ਆ ਅਤੇ ਬਾਬਾ ਪਾਲਾ ਜੀ ਦੇ ਜਿੱਧਰ ਜਾਣਾ ਸੀਗਾ ਉੱਧਰ ਤਾਂ ਇੰਪੋਸੀਬਲ ਸੀਗਾ, because ਇੱਕ ਹੋਰ ਚੀਜ਼ ਕਿ ਉੱਥੋਂ ਦੀ ਮੈਨੇਜਮੈਂਟ ਇੰਨੀ ਬੇਕਾਰ ਸੀਗੀ, because ਉੱਥੇ ਜਿਹੜਾ ਰੋਡ ਜਿਹੜਾ ਜਾਂਦਾ ਵਾ ਉੱਧਰ ਨੂੰ, ਉਹ ਸਾਰਾ ਰੋਡ ਹੀ ਜਿਹੜਾ ਸੀਗਾ ਉਹ ਸਾਰਾ ਟਰਾਲੀਆਂ ਨਾਲ ਬਲੋਕ ਕੀਤਾ ਹੋਇਆ ਸੀਗਾ, ਜਿਹੜੀਆਂ ਉੱਥੇ ਚਲੋ ਕਰ ਤਾਂ ਸੇਵਾ ਰਹੇ ਸੀਗੇ, ਹਾਂ ਵੀ ਖਾਣ ਪੀਣ ਦੀਆਂ ਚੀਜ਼ਾਂ ਦੇ ਰਹੇ ਸੀਗੇ ਜਾਂ ਫਿਰ ਕੁਛ ਵੀ ਆ, ਅਤੇ ਉਹ ਜਿਹੜਾ ਸੀਗਾ ਉਹਦਾ ਸਿਸਟਮ ਸਾਰਾ ਇੱਕ ਸਾਈਡ ਤੋਂ ਹੋਣਾ ਚਾਹੀਦਾ ਸੀਗਾ, ਜਿੱਥੋਂ ਮਤਲਬ ਜਿਹੜਾ ਪੈਸੇਜ ਹੈਗਾ ਵਾ ਸੰਗਤ ਦਾ ਆਉਣ ਜਾਣ ਦਾ, ਉਹਨੂੰ ਨਹੀਂ ਸੀਗਾ ਬਲੋਕ ਕਰਨਾ ਸੀ ਚਾਹੀਦਾ। ਬਟ ਉਹ ਕੀ ਕੀਤਾ ਉਹਨਾਂ ਨੇ ਸਾਰਿਆਂ ਨੇ ਟਰੈਕਟਰ ਟਰਾਲੀਆਂ ਜਿਹੜੀ ਸੀਗੀਆਂ ਸਾਰੀਆਂ ਇਹ ਪੈਸੇਜ ਦੇ ਵਿੱਚ ਜਿਹੜੀਆਂ ਸੀਗੀਆਂ ਆਪਣੀਆਂ ਖੜ੍ਹੀਆਂ ਕਰਕੇ ਉੱਥੇ ਜਿਹੜੇ ਰਸਤੇ ਵਿੱਚ ਜਿਹੜੇ ਸੀਗੇ ਉਹ ਸਾਰਿਆਂ ਨੂੰ ਜਿਹੜੀ ਸੀ ਡੋਨੇਟ ਕਰ ਰਹੇ ਸੀਗੇ, ਜੋ ਵੀ ਆਪਣੀਆਂ ਸੇਵਾ ਕਰ ਰਹੇ ਸੀਗੇ। ਅਤੇ ਸਾਰੇ ਇੱਦਾਂ ਜਿਹੜੇ ਸੀਗੇ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਵੰਡ ਰਹੇ ਸੀਗੇ, ਉਹ ਇੱਦਾਂ ਖਾਲੀ ਪੈ ਰਹੇ ਸੀਗੇ ਜਿਵੇਂ ਫਸਟ ਟਾਈਮ ਦੇਖੀਆਂ ਹੁੰਦੀਆਂ ਵਾ। ਅਤੇ ਮੈਂ ਤਾਂ ਇਹੀ ਜਿਹੜਾ ਐਕਸਪੀਰੀਅੰਸ ਮੇਰਾ ਇਹੀ ਸੀਗਾ ਕਿ ਚਲੋ ਗੁਰਦੁਆਰਾ ਸਾਹਿਬ ਤਾਂ ਆਪਣਾ ਉੱਥੇ ਮੱਥਾ ਟੇਕ ਹੋ ਗਿਆ, ਬੜੀ ਮੁਸ਼ਕਿਲ ਹੋਇਆ ਉੱਥੇ ਵੀ। ਅੱਗੇ ਜਦੋਂ ਜ਼ਿਆਦਾ ਫਿਰ ਅੰਦਰ ਕਈ ਜਗ੍ਹਾ 'ਤੇ ਤਾਂ ਬਹੁਤ ਵਧੀਆ ਮੱਥਾ ਟੇਕਿਆ ਗਿਆ, ਇੱਕ ਦੋ ਜਗ੍ਹਾ 'ਤੇ ਜਿਹੜਾ ਸੀਗਾ ਲਾਈਨ ਬਿਲਕੁਲ ਵੀ ਤੁਰ ਹੀ ਨਹੀਂ ਰਹੀ ਸੀਗੀ, ਕਿਉਂਕਿ ਉਹ ਪਤਾ ਨਹੀਂ ਕੀ ਜਿਹੜੇ ਮੱਥਾ ਟੇਕਣ ਲੱਗਦੇ ਸੀਗੇ ਉਹ ਸ਼ਾਇਦ ਉੱਥੇ ਬੈਠ ਜਾਂਦੇ ਸੀਗੇ ਜਾਂ ਕੀ ਕਰਦੇ ਸੀਗੇ। ਅਤੇ ਦੋ ਤਿੰਨ ਜਗ੍ਹਾ 'ਤੇ ਆਪਾਂ ਮੱਥਾ ਟੇਕਿਆ ਅਤੇ ਇੱਕ ਜਗ੍ਹਾ ਆਪਣਾ ਚਲੋ ਰਹਿ ਗਿਆ ਅਤੇ ਨੋ ਇਸ਼ੂ। ਅਤੇ ਬਾਬਾ ਪਾਲਾ ਜੀ ਦੇ ਵੀ ਆਪਣਾ ਮੱਥਾ ਟੇਕਣਾ ਰਹਿ ਗਿਆ, because ਉੱਧਰ ਵੀ ਬਹੁਤ ਹੀ ਜ਼ਿਆਦਾ ਜਿਹੜਾ ਸੀਗਾ ਰਸ਼ ਸੀਗਾ ਅਤੇ ਐਂਡ ਕੋਈ ਵੀ ਆਪਾਂ ਨੂੰ ਇੱਕ ਲਾਈਨ ਜਿਹੜੀ ਪ੍ਰੋਪਰ ਦੇਖਣ ਨੂੰ ਨਹੀਂ ਮਿਲਦੀ ਸੀ ਜਿਹਦੇ ਥਰੂ ਆਪਾਂ ਜਾ ਕੇ ਅਤੇ ਉੱਥੇ ਅੰਦਰ ਮੱਥਾ ਟੇਕ ਸਕੀਏ। ਬਾਕੀ ਆਪਾਂ ਉੱਥੇ ਪਹਿਲਾਂ ਵੀ ਕਾਫੀ ਵਾਰ ਗਏ, ਇਸ ਲਈ ਕੋਈ ਇੰਨਾ ਕੋਈ ਹੋਇਆ ਨਹੀਂ ਸਾਨੂੰ ਕਿ ਹਾਂ ਵੀ ਉੱਥੇ ਮੱਥਾ ਨਹੀਂ ਟੇਕਿਆ ਗਿਆ। ਉਹ ਤਾਂ ਆਪਾਂ ਫਿਰ ਆਪਾਂ ਇੱਕ ਦੋ ਦਿਨਾਂ ਨੂੰ ਜਦੋਂ ਮਰਜ਼ੀ ਜਾ ਕੇ ਫਿਰ ਆਪਾਂ ਮੱਥਾ ਟੇਕ ਸਕਦੇ ਹਾਂ। ਬਾਕੀ ਇਹੀ ਆ, ਇੱਕੋ ਇੱਕ ਐਡਵਾਈਸ ਹੈਗੀ ਉੱਥੋਂ ਦੀ ਮੈਨੇਜਮੈਂਟ ਨੂੰ ਕਿ ਦੈਟ ਜੇ ਪਹਿਲਾਂ ਹੀ ਮੇਲੇ ਤੋਂ ਜਿਹੜਾ ਵਾ ਇੱਕ ਕੋਈ ਨਾ ਕੋਈ ਮੈਨੇਜਮੈਂਟ ਕੀਤੀ ਜਾਵੇ ਕਿ ਜਿਹੜਾ ਉੱਥੇ ਜਿਹੜੇ ਆ ਸਾਰੀਆਂ ਟਰਾਲੀਆਂ ਵਗੈਰਾ ਜਿਹੜੀਆਂ ਸੇਵਾ ਕਰਦੇ, ਜਿਹੜੇ ਖਾਣ ਪੀਣ ਦੀ ਜਿਹੜੀਆਂ ਚੀਜ਼ਾਂ ਰਸਤੇ 'ਚ ਵੰਡਦੇ ਆ ਲੋਕ, ਉਹ ਜਿਹੜੀਆਂ ਵਾ ਉਹਨਾਂ ਦਾ ਜਿਹੜਾ ਮੈਨੇਜਮੈਂਟ ਹੈਗੀ ਆ ਉਹ ਥੋੜ੍ਹੀ ਅਲੱਗ ਜਗ੍ਹਾ 'ਤੇ ਹੋਵੇ, ਜਿੱਧਰੋਂ ਕਿ ਲੋਕਾਂ ਨੂੰ ਪੈਸੇ ਦੀ ਕੋਈ ਪ੍ਰੋਬਲਮ ਨਾ ਹੋਵੇ। ਅਤੇ ਜੇ ਕਿਸੇ ਨੇ ਖਾਣਾ ਪੀਣਾ ਵਾ, ਉਹ ਤਾਂ ਚਲੋ ਲੰਗਰ ਵੀ ਅੱਗੇ ਲੱਗੇ ਹੁੰਦੇ, ਕਿੰਨੇ ਸਾਰੇ ਲੰਗਰ ਲੱਗੇ ਹੁੰਦੇ ਆ, ਉਹ ਅੰਦਰ ਬਾਹਰ ਲੱਗੇ ਹੁੰਦੇ ਆ, ਉਹਦੇ ਨਾਲ ਕੋਈ ਪੈਸੇ ਦੇ ਵਿੱਚ ਪ੍ਰੋਬਲਮ ਨਹੀਂ ਹੁੰਦੀ। ਬਟ ਜਿਹੜੇ ਰਸਤੇ ਵਿੱਚ ਜਿਹੜਾ ਕਰਦੇ ਹੁੰਦੇ ਆ, ਉਹ ਜਿਹੜਾ ਵਾ ਗੁਰਦੁਆਰੇ ਜਾਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਹੈ ਫਿਰ, ਅਤੇ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਬਾਕੀ ਚਲੋ ਵਧੀਆ ਸੀਗਾ ਜੋ ਵੀ ਸੀਗਾ। ਇਹੀ ਪ੍ਰੋਬਲਮ ਆਈ ਕਿ ਹਾਂ ਵੀ ਉੱਥੇ ਰਸ਼ ਬਹੁਤ ਹੀ ਜ਼ਿਆਦਾ ਸੀਗਾ, ਕੋਈ ਮੈਨੇਜਮੈਂਟ ਨਹੀਂ ਸੀਗੀ, ਧੱਕੇ ਵਗੈਰਾ ਬਹੁਤ ਸੀਗੇ, ਨਾਲ ਮੀਂਹ ਸੀਗੇ ਅਤੇ ਇਸ ਕਰਕੇ ਮੈਨੂੰ ਹੋਰ ਜ਼ਿਆਦਾ ਗੁੱਸਾ ਸੀਗਾ ਇਹ ਚੀਜ਼ ਦਾ ਕਿ ਉੱਥੇ ਕੋਈ ਮੈਨੇਜਮੈਂਟ ਨਾਮ ਦੀ ਚੀਜ਼ ਨਹੀਂ ਸੀਗੀ। ਅਤੇ ਚਲੋ ਨੈਕਸਟ ਟਾਈਮ ਆਪਾਂ ਜਿਹੜਾ ਹੁਣ ਅਵੋਇਡ ਹੀ ਕਰਾਂਗੇ ਉੱਥੇ ਜਾਣਾ। ਇਨ ਕੇਸ ਜੇ ਆਪਾਂ ਕਿਸੇ ਕੋਲ ਪਤਾ ਕਰਾਂਗੇ ਜੇ ਉੱਥੇ ਮੈਨੇਜਮੈਂਟ ਸਹੀ ਕੀਤੀ ਆ ਤਾਂ ਉੱਥੇ ਜਿਹੜਾ ਹੁਣ ਪੈਸੇ ਦਾ ਰਾਹ ਜਿਹੜਾ ਕਲੀਅਰ ਆ ਅਤੇ ਸੰਗਤ 'ਤੇ ਸਿਰਫ ਆਉਣ ਜਾਣ ਦਾ ਰਸਤਾ ਵਾ, ਫਿਰ ਜਿਹੜਾ ਵਾ ਵਧੀਆ ਵਾ, ਫਿਰ ਤਾਂ ਚਲੋ ਆਰਾਮ ਨਾਲ ਮੱਥਾ ਟੇਕਿਆ ਜਾਣਾ। ਅਦਰਵਾਈਜ਼ ਜਿਹੜਾ ਸੀ ਘੰਟਾ ਇੱਕ ਤਾਂ ਉੱਥੋਂ ਤੱਕ ਪੈਸੇਜ ਦੇ ਥਰੂ ਹੀ ਲੰਘਦੇ ਲੰਘਦੇ ਹੀ ਘੰਟਾ ਇੱਕ ਉੱਥੇ ਵੇਸਟ ਹੋ ਜਾਂਦਾ ਬੰਦੇ ਦਾ। ਅਤੇ ਇੰਨੇ ਹੀ ਜ਼ਿਆਦਾ ਭੀੜ ਵਗੈਰਾ 'ਚ, ਗਰਮੀ ਤੋਂ ਨਾਲੇ ਧੱਕੇ, that is like unacceptable. ਅਤੇ ਇਸ ਕਰਕੇ ਜਿਹੜਾ ਵਾ ਫਿਰ ਆਪਾਂ ਵਿੱਚ ਹੀ ਉਹ ਚਲੋ ਮੱਥਾ ਟੇਕ ਕੇ ਫਿਰ ਵਾਪਸ ਆਉਣ ਦੀ ਕੀਤੀ ਛੇਤੀ ਛੇਤੀ ਆਪਾਂ, ਅਤੇ ਬਾਬਾ ਬਾਲਾ ਜੀ ਦੇ ਨੈਕਸਟ ਟਾਈਮ ਸਹੀ। ਅਤੇ ਬਾਕੀ ਆਪਾਂ ਚਲੋ ਇੱਥੇ ਹੀ ਕਰਦੇ ਅੱਜ ਦਾ ਵਲੋਗ ਐਂਡ। ਬਾਕੀ ਆਪਣਾ ਇਨਵੈਸਟਮੈਂਟ ਦੀ ਆਪਾਂ ਜਿਹੜੀ ਗੱਲ ਕਰ ਕੀਤੀ ਹੋਈ ਆ, ਆਲਰੇਡੀ ਆਪਾਂ ਦੱਸਿਆ ਸਾਰਿਆਂ ਨੂੰ ਇਨਵੈਸਟਮੈਂਟ ਦਾ ਕੀ ਸੀਨ ਹੈਗਾ ਵਾ। ਉਹ ਜਿਹੜਾ ਵਾ ਸਾਰੇ ਜਾਣੇ ਜਿਹੜੇ ਆ ਉਹ ਮੇਰੀ ਵੀਡੀਓਜ਼ ਦੇਖ ਸਕਦੇ ਆ ਅਤੇ ਕਿਵੇਂ ਕਿਵੇਂ ਇਨਵੈਸਟਮੈਂਟ ਕਰਨੀ ਆ, ਕਿਵੇਂ ਕਿਵੇਂ ਮਤਲਬ ਜਿਹੜਾ ਵਾ ਹੁਣ ਕਿਉਂਕਿ ਮਾਰਕੀਟ ਕ੍ਰੈਸ਼ ਹੋਣ ਦੇ ਚਾਂਸਸ ਬਹੁਤ ਜ਼ਿਆਦੇ ਆ, because ਆਪਾਂ ਨੂੰ ਇੱਕ ਲੇਟੈਸਟ ਅੱਜ ਦੀ ਨਿਊਜ਼ ਆਪਾਂ ਨੂੰ ਮਿਲ ਦੇਖਣ ਨੂੰ ਮਿਲ ਰਹੀ ਹੈ that Poland ਨੇ ਵੀ ਜਿਹੜੇ ਆ ਆਪਣੇ ਏਅਰ ਸਪੇਸ ਕਲੋਜ਼ ਕੀਤਾ ਸੀਗਾ, ਹੁਣ ਜਿਹੜਾ ਵਾ ਲਾਤਵੀਆ ਨੇ ਵੀ ਆਪਣਾ ਏਅਰ ਸਪੇਸ ਕਲੋਜ਼ ਕਰਤਾ ਵਾ। ਸੋ ਇਹ ਸਾਰੀਆਂ ਇੰਡੀਕੇਸ਼ਨਸ ਹੈਗੀਆਂ ਵਾ ਕਿ ਦੈਟ ਜਿਹੜੀ ਵਾਰ ਜਿਹੜੀ ਆ ਐਕਸਲਰੇਟ ਹੋਣ ਦੇ ਚਾਂਸਸ ਬਣ ਰਹੇ ਆ। ਇਸ ਲਈ ਜਿਹੜਾ ਵਾ ਇਹ ਮੌਕਾ ਨਾ ਗਵਾਇਓ। ਫੇਰ ਤੋਂ ਰਿਪੀਟ ਕਰ ਰਿਹਾ, ਮੌਕਾ ਨਾ ਗਵਾਇਓ। ਹੁਣ ਇਹ ਲਾਸਟ ਮੌਕਾ ਹੋ ਸਕਦਾ ਵਾ, ਕਿਉਂਕਿ ਇਹ ਜੇ ਇਨ ਕੇਸ ਇਹ ਵਾਰ ਜੇ ਐਕਸਲਰੇਟ ਹੁੰਦੀ ਹੈ ਤਾਂ ਮਾਰਕੀਟ ਜਿਹੜੀ ਆ ਬਹੁਤ ਹੀ ਗੰਦੇ ਤਰੀਕੇ ਨਾਲ ਕ੍ਰੈਸ਼ ਹੋਣੀ ਆ।
ਇਸ ਵਾਰੀ ਆਪਾਂ ਜਿਹੜਾ ਵਾ ਮੌਕਾ ਨਹੀਂ ਛੱਡਣਾ ਅਤੇ ਵਧੀਆ ਪ੍ਰੋਫਿਟ ਲੈ ਕੇ ਜਾਣਾ ਵਾ। ਅਤੇ ਫਿਰ ਇੱਕ ਚੀਜ਼ ਫੇਰ ਰਿਪੀਟ ਕਰਦਾ ਵਾਂ ਦੈਟ ਕਿ ਜਿਹੜਾ ਆਪਣਾ ਲੋਕ ਇਨ ਪੀਰੀਅਡ ਹੋਊਗਾ, ਜੇ ਉਹ ਵੀ ਆਪਾਂ ਇਨਵੈਸਟਮੈਂਟ ਕਰਾਂਗੇ ਮਿਨੀਮਮ ਦਸ ਹਜ਼ਾਰ ਦੀ ਆ ਅਤੇ ਦਸ ਹਜ਼ਾਰ ਤੋਂ ਉੱਪਰ ਜਿੰਨੀ ਮਰਜ਼ੀ ਕਰ ਸਕਦੇ ਹਾਂ, ਅਤੇ ਉਹ ਜਿਹੜਾ ਉਹਦਾ ਲੋਕ ਇਨ ਪੀਰੀਅਡ ਆ ਉਹ ਤਿੰਨ ਮਹੀਨੇ ਦਾ ਮਿਨੀਮਮ ਹੋਊਗਾ। ਤਿੰਨ ਮਹੀਨੇ ਤੋਂ ਪਹਿਲਾਂ ਜਿਹੜਾ ਵਾ ਉਹਦਾ ਕੋਈ ਪੋਰਟਫੋਲੀਓ ਜਿਹੜਾ ਆਪਾਂ ਅਪਡੇਟ ਨਹੀਂ ਕੋਈ ਆਪਾਂ ਦੇਵਾਂਗੇ ਇੱਦਾਂ ਦਾ ਕਿ ਹਾਂ ਵੀ ਇਹ ਬਾਰ ਬਾਰ ਕੋਈ ਪੁੱਛੇ, ਕਿਉਂਕਿ ਆਪਾਂ ਨੂੰ ਚਾਰਟ ਦੱਸ ਦੇਣਾ ਕਿ ਆਹ ਤੁਹਾਡਾ ਚਾਰਟ ਹੈਗਾ ਵਾ, ਆਹ ਇੱਥੇ ਇਸ ਪ੍ਰਾਈਸ ਤੋਂ ਆਪਾਂ ਜਿਹੜੀ ਆ ਬਾਇੰਗ ਕੀਤੀ ਆ, ਅਤੇ ਉਹ ਤੋਂ ਬਾਅਦ ਜਿਹੜੀ ਆ ਸ਼ੋਰਟ ਕਰਕੇ ਮਾਰਕੀਟ ਨੂੰ ਫਿਰ ਆਪਾਂ ਵੇਟ ਕਰਨੀ ਆ। ਤਿੰਨ ਮਹੀਨੇ ਤੋਂ ਪਹਿਲਾਂ ਭਾਵੇਂ ਮਹੀਨੇ 'ਚ ਆਪਾਂ ਨੂੰ ਪ੍ਰੋਫਿਟ ਮਿਲ ਜੇ, ਹਫ਼ਤੇ 'ਚ ਮਿਲ ਜੇ, ਉਹ ਅਲੱਗ ਚੀਜ਼ ਆ, ਬਟ ਆਪਾਂ ਨੂੰ ਵੇਟ ਕਰਨੀ ਪੈਣੀ ਆ ਦੈਟ ਜਿਹੜੀ ਆ ਜੋ ਜੋ ਆਪਾਂ ਪ੍ਰੈਡਿਕਸ਼ਨ ਕੀਤੀਆਂ ਵਾ, ਇਹ ਇੱਦਾਂ ਹੀ ਮਾਰਕੀਟ 'ਚ ਚੱਲਦੀ ਆ, ਫਿਰ ਆਪਾਂ ਨੂੰ ਛੇਤੀ ਛੇਤੀ ਪ੍ਰੋਫਿਟ ਮਿਲ ਜਾਣਾ ਵਾ। ਐਜ਼ ਸੂਨ ਐਜ਼ ਜਦੋਂ ਆਪਾਂ ਨੂੰ ਪ੍ਰੋਫਿਟ ਮਿਲਦਾ ਵਾ, ਨਾਲੇ ਆਪਾਂ ਕੱਢ ਕੇ ਸਾਰਿਆਂ ਨੂੰ ਫਿਰ ਤੋਂ ਡਿਲੀਵਰ ਕਰ ਦਾਂਗੇ। ਅਤੇ ਬਾਕੀ ਚਲੋ ਉਨੀ ਦੇਰ ਲਈ ਹੁਣ ਇੱਥੇ ਕਰਦੇ ਵਲੋਗ ਐਂਡ, ਅਤੇ ਚਲੋ ਮਿਲਾਂਗੇ ਨੈਕਸਟ ਵਲੋਗ 'ਚ। ਹੁਣ ਦੇ ਟਾਟਾ, ਬਾਏ ਬਾਏ।